ایہہ ਰੋਜ਼ਿਆਂ ਦਾ ਮਤਲਬ ਕੀ ਹੈ? ਜਿਵੇਂ ਇਹਨਾਂ ਈਦ ਦਾ ਮਤਲਬ ਦੱਸਿਆ, ਰੋਜ਼ੇ ਦਾ ਮਤਲਬ ਕੀ ਹੈ?
ਰੋਜ਼ੇ ਰਮਜ਼ਾਨ ਸ਼ਰੀਫ ਹਜ਼ਰਤ ਮੁਹੰਮਦ ਸਾਹਿਬ ਵੱਲੋਂ ਇੱਕ ਰੱਬ ਦੇ ਨਾਂ ਤੇ ਇਬਾਦਤ ਦਾ ਮਹੀਨਾ ਮੁਕੱਰਰ ਕੀਤਾ ਗਿਆ ਹੈ।
ਉਹ ਪੂਰਾ ਇੱਕ ਮਹੀਨਾ ਇਬਾਦਤ ਕਰਨੀ।
ਇਬਾਦਤ ਕਰਨੀ, ਰੋਜ਼ਾ ਰੱਖ ਕੇ ਇਬਾਦਤ ਕਰਨੀ। ਪੰਜ ਵਕਤ ਦੀ ਨਮਾਜ਼ ਜ਼ਰੂਰੀ ਹੈ। ਔਰ ਰੋਜ਼ਾ ਸਵੇਰ ਬੰਦ ਹੁੰਦਾ 5 ਵਜੇ, ਸ਼ਾਮ ਨੂੰ 6:30 ਖੁੱਲ੍ਹਦਾ ਹੈ। ਔਰ ਇਹ ਰਮਜ਼ਾਨ ਮਤਲਬ ਰੋਜ਼ਿਆਂ ਦਾ ਮਹੀਨਾ, ਇੱਕ ਮਹੀਨਾ। ਉਸ ਤੋਂ ਬਾਅਦ ਜਦੋਂ 30 ਰੋਜ਼ੇ ਹੋ ਗਏ, ਫਿਰ ਈਦ ਦਾ ਚੰਦ ਵੇਖ ਕੇ ਫਿਰ ਈਦ ਹੁੰਦੀ ਆ, ਚੰਦ ਵੇਖ ਕੇ। ਤੇ ਹੁਣ ਈਦ ਦਾ ਮਹੀਨਾ ਅੱਗੇ ਸ਼ੁਰੂ ਹੋ ਚੁੱਕਾ ਹੈ। ਰੋਜ਼ੇ ਮਤਲਬ ਰੱਬ ਦੇ ਨਾਂ ਤੇ ਇਬਾਦਤ ਦਾ ਮਹੀਨਾ ਮੁਕੱਰਰ ਕੀਤਾ ਗਿਆ ਹਜ਼ਰਤ ਮੁਹੰਮਦ ਸਾਹਿਬ ਵੱਲੋਂ, ਜਿਨ੍ਹਾਂ ਨੇ ਇਸਲਾਮ ਦੀ ਨੀਂਹ ਰੱਖੀ।
ਓਕੇ, ਤੇ ਕੁਝ ਸ਼ਰਤਾਂ ਵੀ ਹੈ ਨੇ ਵੀ ਇਹ ਰੋਜ਼ੇ ਦੇ ਵਿੱਚ ਤੁਸੀਂ ਆਹ ਚੀਜ਼ ਨਹੀਂ ਕਰਨੀ, ਜਿਵੇਂ ਆਪਾਂ ਵੇਖਦੇ ਆਂ ਵੀ ਠੱਗੀ ਠੋਰੀ, ਦੂਜਾ ਤੀਜਾ।
ਬਿਲਕੁਲ, ਬਿਲਕੁਲ।
ਪਾਬੰਦੀਆਂ ਹੈਗੀਆਂ?
ਜੀ, ਜੀ, ਵੇਖੋ ਜੀ, ਰੋਜ਼ੇ ਦਾ ਮਤਲਬ ਤਾਂ ਇਹ ਆ ਵੀ ਹਰ ਵਕਤ, ਹਰ ਘੜੀ, ਹਰ ਪਲ ਰੋਜ਼ਾ। ਅੱਖਾਂ ਨਾਲ ਮਾੜਾ ਵੇਖਣਾ ਨਹੀਂ ਰੋਜ਼ਾ।
ਕਿਆ ਬਾਤ ਹੈ।
ਕੰਨਾਂ ਨਾਲ ਚੁਗਲੀ ਸੁਣਨੀ ਨਹੀਂ ਰੋਜ਼ਾ।
ਕਿਆ ਬਾਤ।
ਜ਼ਬਾਨ ਨਾਲ ਮਾੜਾ ਬੋਲਣਾ ਨਹੀਂ। ਰੋਜ਼ਾ ਤਾਂ ਹਰ ਵਕਤ ਮੌਜੂਦ ਹੈ, ਲੇਕਿਨ ਇਹ ਸਿਰਫ ਇੱਕ ਮਹੀਨਾ ਮੁਕੱਰਰ ਕੀਤਾ ਗਿਆ ਹੈ ਤਾਂ ਕਿ ਹਰ ਵਕਤ, ਹਰ ਘੜੀ ਦਾ, ਜਿਵੇਂ ਆਪਾਂ ਇਨਸਾਨ ਭੁੱਲਣਹਾਰ ਆਂ, ਗਲਤੀਆਂ ਵੀ ਕਰਦੇ ਆ, ਤੋ ਇਹ ਇੱਕ ਮਹੀਨਾ ਆਪਦੀਆਂ ਗਲਤੀਆਂ ਨੂੰ ਬਖਸ਼ਾਉਣ, ਆਪਦੇ ਗੁਨਾਹਾਂ ਨੂੰ ਬਖਸ਼ਾਉਣ ਦਾ ਇੱਕ ਜ਼ਰੀਆ, ਇੱਕ ਮਹੀਨਾ ਰੋਜ਼ਿਆਂ ਦਾ।
ਜੀ।
ਉਸ ਤੋਂ ਬਾਅਦ ਈਦ ਉਲ ਫਿਤਰ।